ਮੇਰਾ ਅੱਜ ਦਾ ਟੌਪਿਕ ਹੈ ਹਰ ਗੱਲ ਨੂੰ ਦਿਲ ‘ਤੇ ਨਾ ਲੈਣਾ, ਇਹ ਵੀ ਇੱਕ ਕਲਾ ਹੈ। ਅਸੀਂ ਸਾਰੇ ਇੱਕ ਅਜਿਹੀ ਦੁਨੀਆ 'ਚ ਜੀ ਰਹੇ ਰਹਿ ਰਹੇ ਹਾਂ ਜਿੱਥੇ ਬੋਲ ਤਾਂ ਬਹੁਤ ਨੇ, ਪਰ ਸਮਝ ਬਹੁਤ ਘੱਟ ਹੈ। ਹਰ ਕੋਈ ਕੁਛ ਨਾ ਕੁਛ ਕਹਿੰਦਾ ਰਹਿੰਦਾ ਹੈ, ਕੋਈ ਸਲਾਹ ਦੇ ਰਿਹਾ ਹੈ, ਕੋਈ ਟਿੱਪਣੀ ਕਰ ਰਿਹਾ ਹੈ, ਕੋਈ ਸਾਡੇ ਬਾਰੇ ਫੈਸਲੇ ਲੈ ਰਿਹਾ ਹੈ, ਬਿਨਾਂ ਸਾਨੂੰ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਜਾਣੇ। ਅਜਿਹੀ ਦੁਨੀਆ 'ਚ ਜੇ ਅਸੀਂ ਹਰ ਗੱਲ ਦਿਲ ‘ਤੇ ਲੈ ਲਈ ਤਾਂ ਦਿਲ ਜਲਦੀ ਹੀ ਥੱਕ ਜਾਏਗਾ। ਜ਼ਰਾ ਸੋਚੋ, ਤੁਸੀਂ ਸਵੇਰ ਨੂੰ ਠੀਕ ਮਨ ਨਾਲ ਉੱਠੇ, ਕੋਈ ਇੱਕ ਗੱਲ ਕਹਿ ਗਿਆ ਤੇ ਤੁਹਾਡਾ ਪੂਰਾ ਦਿਨ ਭਾਰਾ ਹੋ ਗਿਆ। ਅਸਲ ਵਿੱਚ ਸਾਡਾ ਦਿਨ ਕਿਸੇ ਗੱਲ ਨੇ ਨਹੀਂ, ਸਾਡੀ ਸੋਚ ਨੇ ਖਰਾਬ ਕੀਤਾ। ਅਸੀਂ ਬਹੁਤ ਜ਼ਿਆਦਾ ਕਿਉਂ ਨਾਲ ਜੀਂਦੇ ਹਾਂ। ਉਸਨੇ ਇਹ ਕਿਉਂ ਕਿਹਾ? ਉਸਨੇ ਐਸਾ ਕਿਉਂ ਕੀਤਾ? ਉਹ ਬਦਲ ਕਿਉਂ ਗਿਆ? ਮੈਂ ਹੀ ਗਲਤ ਤਾਂ ਨਹੀਂ? ਇਹ ਸਾਰੇ ਕਿਉਂ ਦਿਲ ਨੂੰ ਹੌਲੀ-ਹੌਲੀ ਕਮਜ਼ੋਰ ਕਰ ਦਿੰਦੇ ਨੇ। ਹਰ ਇਨਸਾਨ ਆਪਣੀ ਆਪਣੀ ਇੱਕ ਲੜਾਈ ਲੜ ਰਿਹਾ ਹੈ, ਪਰ ਅਸੀਂ ਉਸ ਲੜਾਈ ਨੂੰ ਨਹੀਂ ਦੇਖਦੇ, ਸਿਰਫ ਅਸੀਂ ਉਸ ਦਾ ਰਵੱਈਆ ਦੇਖਦੇ ਹਾਂ। ਤੇ ਕਈ ਵਾਰ ਜੇ ਸਾਨੂੰ ਇਹ ਕੌੜਾ ਲੱਗਦਾ ਹੈ ਤਾਂ ਉਹ ਕਿਸੇ ਹੋਰ ਦੀ ਟੁੱਟਣ ਹੁੰਦੀ ਹੈ। ਸਿਆਣਪ ਇਹ ਨਹੀਂ ਹੈ ਕਿ ਹਰ ਗੱਲ ਦਾ ਜਵਾਬ ਦਿੱਤਾ ਜਾਵੇ, ਸਿਆਣਪ ਇਹ ਹੈ ਕਿ ਕਿਹੜੀ ਗੱਲ ਦਾ ਜਵਾਬ ਹੀ ਨਾ ਦਿੱਤਾ ਜਾਵੇ। ਹਰ ਤੀਰ ਸਾਡੇ ਲਈ ਨਹੀਂ ਹੁੰਦਾ, ਪਰ ਅਸੀਂ ਹਰ ਤੀਰ ਨੂੰ ਆਪਣੇ ਦਿਲ 'ਚ ਲੈ ਲੈਂਦੇ ਹਾਂ। ਜਦੋਂ ਅਸੀਂ ਹਰ ਗੱਲ ਦਿਲ 'ਤੇ ਲੈਂਦੇ ਹਾਂ ਤਾਂ ਅਸੀਂ ਆਪਣੇ ਆਪ ਨੂੰ ਭੁੱਲਣ ਲੱਗ ਪੈਂਦੇ ਹਾਂ। ਅਸੀਂ ਆਪਣੀ ਖੁਸ਼ੀ ਭੁੱਲ ਜਾਂਦੇ ਹਾਂ, ਆਪਣਾ ਚੈਨ ਭੁੱਲ ਜਾਂਦੇ ਹਾਂ ਅਤੇ ਆਪਣੇ ਆਪ ਨੂੰ ਲੋਕਾਂ ਦੀ ਸੋਚ ਦੇ ਹਵਾਲੇ ਕਰ ਦਿੰਦੇ ਹਾਂ। ਸੌਖੀ ਜ਼ਿੰਦਗੀ ਕੋਈ ਬਹੁਤ ਵੱਡੀ ਫਿਲੋਸਫੀ ਨਹੀਂ ਆ, ਇਹ ਛੋਟੀਆਂ-ਛੋਟੀਆਂ ਸਮਝਾਂ ਦੇ ਨਾਲ ਹੀ ਬਣਦੀ ਹੈ। ਜਿਵੇਂ ਹਰ ਬੋਲ ਸੁਣਨਾ ਜ਼ਰੂਰੀ ਨਹੀਂ, ਹਰ ਚਿਹਰਾ ਪੜ੍ਹਨਾ ਜ਼ਰੂਰੀ ਨਹੀਂ ਆ, ਹਰ ਰਵੱਈਏ ਦਾ ਅਰਥ ਕੱਢਣਾ ਜ਼ਰੂਰੀ ਨਹੀਂ ਹੈ। ਕਈ ਵਾਰ ਗੱਲਾਂ ਨੂੰ ਅਣਸੁਣਿਆ ਕਰਨਾ ਹੀ ਆਪਣੇ ਆਪ ਨਾਲ ਵਫਾਦਾਰੀ ਹੁੰਦੀ ਹੈ, ਲੇਕਿਨ ਕਈ ਵਾਰ ਖਾਮੋਸ਼ ਰਹਿਣਾ ਹੀ ਆਪਣੀ ਊਰਜਾ ਨੂੰ ਬਚਾਉਣਾ ਹੁੰਦਾ ਹੈ। ਦਿਲ ਨੂੰ ਹਰ ਕਿਸੇ ਲਈ ਖੋਲ੍ਹ ਦੇਣਾ ਪਿਆਰ ਨਹੀਂ ਹੁੰਦਾ, ਕਈ ਵਾਰ ਇਹ ਆਪਣੇ ਆਪ ਨਾਲ ਬੇਇਨਸਾਫੀ ਹੁੰਦੀ ਹੈ। ਦਿਲ ਨਰਮ ਰਹੇ, ਪਰ ਬੇਸਮਝ ਨਾ ਬਣੇ। ਅਸੀਂ ਲੋਕਾਂ ਨੂੰ ਸਮਝਾਉਂਦੇ ਸਮਝਾਉਂਦੇ ਆਪਣੇ ਆਪ ਨੂੰ ਗੁਆ ਲੈਂਦੇ ਹਾਂ। ਜੋ ਤੁਹਾਨੂੰ ਸਮਝਣਾ ਚਾਹੁੰਦਾ ਹੈ, ਉਹ ਤੁਹਾਡੀ ਖਾਮੋਸ਼ੀ ਵੀ ਸਮਝ ਲੈਂਦਾ ਹੈ, ਤੇ ਜੋ ਤੁਹਾਨੂੰ ਨਹੀਂ ਸਮਝਣਾ ਚਾਹੁੰਦਾ, ਉਹ ਤੁਹਾਡੀ ਸੱਚਾਈ ਨੂੰ ਵੀ ਨਹੀਂ ਮੰਨਦਾ। ਹਰ ਗੱਲ ਨੂੰ ਦਿਲ 'ਤੇ ਨਾ ਲੈਣਾ ਇੱਕ ਦਿਨ 'ਚ ਨਹੀਂ ਆਉਂਦਾ, ਇਹ ਇੱਕ ਪ੍ਰੈਕਟਿਸ ਹੈ ਜੋ ਹੌਲੀ-ਹੌਲੀ ਸਿੱਖੀ ਜਾਂਦੀ ਕਲਾ ਹੈ। ਕੱਲ੍ਹ ਤੁਸੀਂ ਇੱਕ ਗੱਲ ਛੱਡ ਦਿਓਗੇ, ਪਰ ਅੱਜ ਨਹੀਂ, ਤੇ ਇਹ ਠੀਕ ਹੈ। ਜ਼ਿੰਦਗੀ ਪਰਫੈਕਟ ਨਹੀਂ ਬਣਦੀ, ਪਰ ਇਹ ਹਲਕੀ ਬਣ ਸਕਦੀ ਹੈ ਜਦੋਂ ਅਸੀਂ ਆਪਣੇ ਦਿਲ ਤੋਂ ਪੁੱਛਦੇ ਹਾਂ ਕਿ ਕੀ ਇਹ ਗੱਲ ਸੱਚਮੁੱਚ ਮੇਰੇ ਸਕੂਨ ਤੋਂ ਵੱਡੀ ਹੈ, ਤਾਂ ਅਕਸਰ ਜਵਾਬ ਹੁੰਦਾ ਹੈ ਨਹੀਂ।
ਤੇ ਅਖੀਰ 'ਚ ਇੱਕ ਗੱਲ ਦਿਲ 'ਚ ਬਿਠਾ ਲਵੋ, ਤੁਸੀਂ ਹਰ ਕਿਸੇ ਲਈ ਠੀਕ ਨਹੀਂ ਹੋ ਸਕਦੇ, ਪਰ ਤੁਸੀਂ ਆਪਣੇ ਆਪ ਲਈ ਠੀਕ ਰਹਿ ਸਕਦੇ ਹੋ। ਦਿਲ ਆਪਣਾ ਨਰਮ ਰੱਖੋ, ਸੋਚ ਆਪਣੀ ਨੂੰ ਸਾਫ਼ ਰੱਖੋ ਤੇ ਗੱਲਾਂ ਨੂੰ ਦਿਲ ਤੱਕ ਪਹੁੰਚਣ ਤੋਂ ਪਹਿਲਾਂ ਰੋਕਣਾ ਸਿੱਖ ਲਵੋ, ਕਿਉਂਕਿ ਹਰ ਗੱਲ ਨੂੰ ਦਿਲ ‘ਤੇ ਨਾ ਲੈਣਾ ਵੀ ਇੱਕ ਬਹੁਤ ਵੱਡੀ ਕਲਾ ਹੈ ਤੇ ਇਹੀ ਕਲਾ ਸੌਖੀ ਜ਼ਿੰਦਗੀ ਦੀ ਕੁੰਜੀ ਹੈ।